ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜੇ ਸੇਵਾ ਕਰਨ ਐਡੀ ਦੂਰੋਂ ਆਏ ਜੀ।
ਜਿਹੜੀ ਰਿਆਤ ਰਾਣੀ ਦੀ ਸੰਗਤ 3.5 ਲੱਖ ਰੁਪਈਆ ਡੀਜ਼ਲ ਵਾਸਤੇ ਦੇ ਕੇ ਗਈ ਸੀ ਬਈ, ਉਹਦੇ ਵਿੱਚੋਂ ਡੀਜ਼ਲ ਦੀਆਂ ਸੇਵਾਵਾਂ ਨਿਭਾ ਰਹੇ ਹਾਂ। ਸਾਰੇ ਟਰੈਕਟਰਾਂ ਦੀਆਂ ਟੈਂਕੀਆਂ ਜਿਹੜੀਆਂ ਕਰਤੀਆਂ ਫੁੱਲ ਆਪਾਂ।
ਇਹ ਅੱਜ ਜਿਹੜਾ ਪਤਾ ਲੱਗਦਾ ਵੀ ਇਹ ਟਰੈਕਟਰਾਂ ਦੀ ਲੋੜ ਕਿੱਥੇ ਪੈਂਦੀ ਹੈ ਜੀ।
ਉਹੀ ਮਿੱਤਰੋ, ਬਾਬਾ ਜੀ ਕਹਿੰਦੇ ਟਰੈਕਟਰ ਚਲਾ ਕੇ ਦੇਖਣਾ। ਬਾਬਾ ਜੀ ਨੇ ਟਰੈਕਟਰ ਦੀ ਗੇੜੀ ਦਿੱਤੀ ਆ। ਕਿਵੇਂ ਲੱਗਿਆ ਬਾਬਾ ਜੀ?
ਬਹੁਤ ਵਧੀਆ, ਬਹੁਤ ਵਧੀਆ।
ਘੈਂਟ ਆ ਜੀ?
ਬਹੁਤ ਬਹੁਤ, ਕੀ ਅੰਤ ਆ।
ਬਾਬਾ ਜੀ ਕਹਿੰਦੇ ਕਿ ਸੋਹਣਾ ਵੀ ਬਣਾਇਆ ਹੋਇਆ, ਚਲਾਈ ਵੀ ਵਧੀਆ ਗੀ।
ਬਹੁਤ ਜ਼ਿਆਦਾ ਵਧੀਆ ਵੀਰੇ। ਸੱਚੇ ਪਾਤਸ਼ਾਹ ਵਾਹਿਗੁਰੂ ਤੈਨੂੰ ਤਰੱਕੀਆਂ ਦੇਵੇ।
ਧੰਨਵਾਦ ਜੀ, ਧੰਨਵਾਦ। ਹਾਂਜੀ ਮੁੰਡਿਓ, ਕੀ ਹਾਲ ਚਾਲ ਆ ਬਈ? ਨਵੇਂ ਬਲੌਗ 'ਚ ਸਭ ਦਾ ਸਵਾਗਤ ਆ। ਤੇ ਆਪਾਂ ਰਾਤ ਆ ਗਏ ਸੀ ਬਈ ਜੱਗੇ ਬੌਸ ਕੋਲੋਂ ਘਰ। ਤੇ ਹੁਣ ਆਪਾਂ ਨੇ ਜਿਹੜਾ ਡੀਜ਼ਲ ਆਪਾਂ ਨੂੰ ਰਿਆਤ ਰਾਣੇ ਵਾਲਿਆਂ ਵੱਲੋਂ ਸੇਵਾ ਆਈ ਸੀ ਪੈਸਿਆਂ ਦੀ, ਉਹਨਾਂ ਦਾ ਡੀਜ਼ਲ ਵਗੈਰਾ ਆਪਾਂ ਸੇਵਾ ਕਰਨੀ ਆ। ਤੇ ਆਪਾਂ ਨੂੰ ਟੈਂਕੀ ਨਹੀਂ ਮਿਲ ਰਹੀ ਸੀ, 2 ਦਿਨ ਹੋ ਗਏ। ਹੁਣ ਗੋਰੇ ਨੇ ਪੁੱਛਿਆ। ਗੋਰੇ, ਕਿਹੜਾ ਪਿੰਡ ਆ ਇਹ?
ਦਾਰੇ ਵਾਲਾ।
ਦਾਰੇ ਵਾਲਾ ਦਾ ਪੈ ਗਿਆ 22 ਕਿਲੋਮੀਟਰ ਆਪਾਂ ਨੂੰ, ਹਨਾ। 22 ਕਿਲੋਮੀਟਰ ਤੋਂ ਅਸੀਂ ਟੈਂਕੀ ਲੈਣ ਆਏ ਹੋਏ ਹਾਂ। ਉਰੋਂ ਟੈਂਕੀ ਪਾ ਕੇ ਤੇ ਸ਼ਾਮ ਨੂੰ ਡੀਜ਼ਲ ਭਰਨਾ ਤੇ ਫਿਰ ਸਾਰੇ ਜਿੰਨੇ ਟਰੈਕਟਰ ਚੱਲ ਰਹੇ ਨੇ ਉਹਨਾਂ 'ਚ ਪਾਉਣਾ। ਕਿਉਂ ਵੀ ਹੁਣ ਜਿਹਨੇ ਟੈਂਕੀ ਪਵਾਉਣੀ ਆ ਉਹ ਸੁਲਤਾਨਪੁਰ ਜਾ ਰਿਹਾ ਸੀ। ਕਾਕਾ ਜੀ ਨੇ ਉਰੇ ਆ ਕੇ ਫੋਨ ਕੀਤਾ। ਪਹਿਲਾਂ ਘਰੋਂ ਫੋਨ ਕਰਿਆ ਸੀ ਸਵੇਰੇ, ਕਹਿੰਦੇ ਅਸੀਂ ਆਵਾਂਗੇ, ਉਹ ਕਹਿੰਦਾ ਆ ਜਿਓ। ਹੁਣ ਉਹ ਸੁਲਤਾਨਪੁਰ ਵਗ ਗਿਆ, ਹੁਣ ਉਹਦੀ ਵੇਟ ਕਰ ਰਹੇ ਹਾਂ ਜੀ। ਜਵਾਕ। ਮਿੱਤਰੋ, ਇੱਕ ਟੈਂਕੀ ਮਿਲ ਗਈ, ਇੱਕ ਉੱਥੇ ਖੜੀ ਐ ਇਹਦੇ ਨਾਲ ਦੀ ਯਾਰ, ਇੱਕ ਆਹ, ਦੋ ਟੈਂਕੀਆਂ ਹੋ ਗਈਆਂ ਆਪਣੇ ਕੋਲ। ਮਿੱਤਰੋ, 1000 ਲੀਟਰ ਡੀਜ਼ਲ ਆਪਾਂ ਪਵਾ ਲਿਆ। ਇਹ ਸੇਵਾ ਪਿੰਡ ਰਿਆਇਤ ਰਾਣੇ ਵੱਲੋਂ ਆਪਾਂ ਨੂੰ ਪੈਸੇ ਦੇ ਕੇ ਗਏ ਸੀ ਬਾਈ। 1000 ਲੀਟਰ ਡੀਜ਼ਲ ਆਪਾਂ ਪਵਾ ਲਿਆ। ਇਹ ਆਪਾਂ ਸਵੇਰੇ ਜਿੰਨੇ ਸੇਵਾ 'ਚ ਟਰੈਕਟਰ ਚੱਲੀ ਜਾਂਦੇ ਆ, ਉਹਨਾਂ ਨੂੰ ਪਾਉਣਾ। ਆਪਾਂ ਆ ਗਏ ਬੰਨ ਤੇ। ਉਹ ਜਿੰਨੇ ਟਰੈਕਟਰ ਚੱਲੀ ਜਾਂਦੇ ਆ, ਸਾਰਿਆਂ ਦੀਆਂ ਟੈਂਕੀਆਂ ਫੁੱਲ ਕਰ ਦੇਣੀਆਂ। ਲੋ ਜੀ ਮਿੱਤਰੋ, ਬੰਨ ਤੇ ਪਹੁੰਚ ਗਏ। ਉਹ ਵੀ ਸੰਗਤ ਤੇ ਆਪਾਂ ਖੜੇ ਆ ਬਾਈ ਬਹੁਪੁਰ ਜਦੀਦ ਸੰਗਰਾ ਬੰਨ ਤੇ। ਤੇ ਆਪਾਂ ਨੂੰ ਜਿਹੜੀ ਰਿਆਤ ਰਾਣੀ ਦੀ ਸੰਗਤ 3.5 ਲੱਖ ਰੁਪਈਆ ਡੀਜ਼ਲ ਵਾਸਤੇ ਦੇ ਕੇ ਗਈ ਸੀ ਬਾਈ, ਉਹਦੇ ਵਿੱਚੋਂ ਡੀਜ਼ਲ ਦੀਆਂ ਸੇਵਾਵਾਂ ਨਿਭਾ ਰਹੇ ਹਾਂ। ਸਾਰੇ ਟਰੈਕਟਰਾਂ ਦੀਆਂ ਟੈਂਕੀਆਂ ਜਿਹੜੀਆਂ ਕਰਤੀਆਂ ਫੁੱਲ, ਆਪਾਂ ਟੈਂਕੀ ਭਰਾ ਲਿਆਏ ਸੀਗੇ ਤੇ ਸਾਰੇ ਟਰੈਕਟਰਾਂ 'ਚ ਅੱਜ ਡੀਜ਼ਲ ਪਾਤਾ। ਕਰੋ ਵੀ ਚੈੱਕ, ਸਾਰੇ ਟਰੈਕਟਰ ਚੱਲੀ ਜਾਂਦੇ ਆ ਬੰਨ ਤੇ। ਬੰਨ ਉਹ ਉਧਰ ਪੌਕਲੇਨਾਂ ਚੱਲ ਰਹੀਆਂ, ਇੱਧਰ ਬੰਨ ਦਾ ਵੀ ਕੰਮ ਚੱਲੀ ਜਾਂਦਾ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਬਾਈ? ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਬਾਈ ਅੱਜ ਆਪਣਾ ਸੇਵਾ ਦਾ 24ਵਾਂ ਦਿਨ, ਆਪਾਂ ਨੂੰ ਸੇਵਾ ਤੇ ਆਇਆਂ ਨੂੰ 24 ਦਿਨ ਹੋ ਗਏ।
ਕੱਲ ਅਸੀਂ ਇੱਕ ਟੈਂਕੀ ਭਰਾ ਕੇ ਟਰੈਕਟਰਾਂ 'ਚ ਪਾ ਕੇ ਡੀਜ਼ਲ ਦੀ, ਤੇ ਜਿਹੜਾ ਡੀਜ਼ਲ ਬਚ ਗਿਆ ਸੀ ਉਹ ਆਪਾਂ ਕੈਂਪ ਤੇ ਦੇਤਾ ਸੀ। ਤੇ ਇਹ ਟੈਂਕੀ ਆਪਾਂ 15-20 ਕਿਲੋਮੀਟਰ ਤੋਂ ਦੂਰ ਤੋਂ ਲੈ ਕੇ ਆਏ ਆਂਗੇ। ਤੇ ਅੱਜ ਇਹ ਭਰਾ ਕੇ ਆਪਾਂ ਜਿਹੜਾ ਬੰਨ ਤੇ ਕੰਮ ਚੱਲੀ ਜਾਂਦਾ, ਟਰੈਕਟਰਾਂ 'ਚ ਪਾ ਕੇ ਜਿਹੜਾ ਬਾਕੀ ਡੀਜ਼ਲ ਬਚੂਗਾ ਉਹ ਆਪਾਂ ਉਹਨਾਂ ਦੀ ਕੇਨੀ 'ਚ ਪਾ ਦਾਂਗੇ। ਤੀਜੀ ਟੈਂਕੀ ਭਰਾ ਕੇ ਜਿਹੜੀ ਆਪਾਂ ਉਹ ਪਾਲ ਖਰੋੜ ਕੋਲੇ ਜਾਣ ਦੀ ਆਪਣੀ ਸਲਾਹ ਕੀ, ਬਾਈ ਬਾਬੇ ਨੇ ਲੋਕੇਸ਼ਨ ਭੇਜੀ ਆ, ਉੱਥੇ ਵੀ ਬੰਨ ਦਾ ਕੰਮ ਚੱਲੀ ਜਾਂਦਾ, ਟਰੈਕਟਰ ਜੇਸੀਬੀ ਚੱਲੀ ਜਾਂਦੀ ਆ। ਬਾਕੀ ਤੇਲ ਆਪਾਂ ਉੱਥੇ ਪਾ ਆਵਾਂਗੇ। ਬਾਕੀ ਦੇਖਦੇ ਆ ਕੀ ਪਲਾਨ ਬਣਦਾ। ਹੁਣ ਆਪਾਂ ਦੂਜੀ ਟੈਂਕੀ ਭਰਾਉਣ ਚੱਲੇ ਆ। ਕੱਲ 1000 ਲੀਟਰ ਦੇਤਾ ਸੀ ਆ, ਅੱਜ 1000 ਇਹ 'ਚ ਜਾਂ 1100 ਪਵਾ ਲਿਆਵਾਂਗੇ। 1100 ਲੀਟਰ ਇਹ ਟੈਂਕੀ ਦੇ ਵਿੱਚ ਪੈ ਜਾਂਦਾ, ਪਰ ਆਪਾਂ ਕੱਲ 1000 ਲੀਟਰ ਪਵਾ ਕੇ ਲਿਆਏ ਸੀਗੇ। ਅੱਜ ਆ ਸੰਗਰਾਂਦ ਦਾ ਦਿਹਾੜਾ ਕਰਕੇ ਦਰਸ਼ਨ ਮਹਾਰਾਜ ਦੇ ਚੱਲੇ ਸੇਵਾ ਤੇ।
ਹਾਂਜੀ।
ਹਾਂਜੀ, ਚੱਲੇ ਹੁਣ ਸੇਵਾ ਤੇ, ਪ੍ਰਸ਼ਾਦਾ ਛਕ ਲਈਏ ਲੰਗਰ ਚੋਂ, ਫਿਰ ਚੱਲੇ ਆਪਾਂ ਸੇਵਾ ਤੇ। ਲੈ ਵੀ ਥੋੜਾ ਜਿਹਾ ਮਿੱਤਰੋ ਟੈਂਕੀ ਲੀਕ ਸੀ ਜੱਦੇ ਪਾ ਕੇ ਲਿਆਇਆ, ਬਾਈ ਨੇ ਦੱਸਿਆ ਸੀ ਮਾੜੀ ਜਿਹੀ ਸਿਮਰਦੀ ਆ, ਵੈਲਡ ਲਵਾਉਣ ਆਇਆ ਪਹਿਲਾਂ। ਪਹਿਲਾਂ ਇਹ ਟੈਂਕੀ 'ਚ ਡੀਜ਼ਲ ਪਾਈ ਨਹੀਂ ਹੈਗਾ, ਪਹਿਲੀ ਵਾਰੀ ਭਰਾਵਾਂਗੇ ਆਪਾਂ। ਇਦਾਂ ਹੀ ਲੈ ਕੇ ਰੱਖ ਰੱਖੀ, ਉਹ ਕਹਿੰਦਾ ਇੱਕ ਵਾਰੀ ਪਾਇਆ ਸੀ ਅਸੀਂ ਤਾਂ।
ਇਹ ਬੰਨ ਕਿਹੜੇ ਤੇ ਲੱਗੇ ਤੁਸੀਂ?
ਅਸੀਂ ਬਈ ਆ ਸੰਗਰੇ ਵਾਲੇ ਤੇ, ਬਹੁਪੁਰ ਜਦੀਦ ਸੰਗਰੇ ਉੱਥੇ ਲੱਗ ਰਹੇ ਆ।
ਅੱਛਾ, ਲੈ ਵੀਰ ਹੁਣ ਦੇਖੀ ਭਲਾ।
ਬਸ ਕੇਰਾਂ ਲਾ ਦੇ, ਬਾਕੀ ਐਮਸੀਲ ਦੇ ਦੇ, ਨਹੀਂ ਸਾਬਣ ਦੇ ਦੇ, ਜੇ ਹਟ ਗਿਆ ਤਾਂ ਠੀਕ ਹੈ, ਨਹੀਂ ਉਹ ਲਾ ਲਾਂਗੇ। ਮਾੜਾ ਮਾੜਾ ਸਿਮਰਦਾ ਸੀ ਆ, ਡੁੱਲਦਾ ਨਹੀਂ ਸੀ, ਮਾੜਾ ਮਾੜਾ ਸਿਮਰ ਰਿਹਾ ਸੀ ਆ।
ਨਹੀਂ ਸੁਣਦਾ।
ਆਦਾ ਬਾਈ ਕਹਿੰਦਾ ਵੀਡੀਓ ਬਣਾ, ਕਹਿੰਦਾ ਪਹਿਲਾਂ ਇਹ ਤੋਂ ਆਪਾਂ ਉਹਦੇ ਰਾਤ ਨੂੰ ਜਿਹੜਾ ਆਪਣਾ ਟਰਬੋ ਵਾਲਾ ਭੱਠੀ ਬਣਵਾਈ ਸੀ ਨਾ, ਇਸੇ ਤੋਂ ਬਣਵਾ ਕੇ ਲੈ ਗਏ। ਤੇ ਉਹਦੇ ਰਾਤ ਨੂੰ ਬਾਈ ਨੇ ਕੰਮ ਛੱਡਿਆ ਸੀ ਆਪਣੇ ਕਰਕੇ, ਕਹਿੰਦਾ ਯਾਰ ਯਾਰ ਕਰਦਾ ਨਾ ਤੁਹਾਡਾ ਕੰਮ, ਇੰਨੀ ਦੂਰੋਂ ਆਏ ਹੋ। ਬਾਈ ਦਾ ਉਦਿਆਂ ਲਈ ਵੀ ਧੰਨਵਾਦ। ਤੇ ਅੱਜ ਬਾਈ ਕਹਿੰਦਾ ਵੀਡੀਓ ਵੀਡੀਓ ਬਣਾ ਮੇਰੀ।
ਤੁਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜੇ ਸੇਵਾ ਕਰਨ ਐਡੀ ਦੂਰੋਂ ਆਏ ਜੀ।
ਨਹੀਂ,
ਤੁਹਾਡਾ ਪਹਿਲੀ ਤੇ ਗੱਲ ਆ।
ਤੁਹਾਡੇ ਨਾਲ ਹੀ ਆ ਭਰਾਵਾ ਸਾਰਾ ਕੁਛ।
ਹਾਂ, ਤੁਸੀਂ ਜਿਹੜੀ ਸੇਵਾ ਕਰਨ ਆਏ ਨਾ, ਇਹ ਸਭ ਤੋਂ ਵੱਡਾ ਤੁਹਾਡਾ ਪੁੰਨ ਆ। ਅਸੀਂ ਤਾਂ ਚਲੋ ਇੰਨੀ ਜੋਗੇ ਹੈ ਨਹੀਂ ਮਹਾਰਾਜ।
ਨਹੀਂ ਨਹੀਂ, ਬਾਬੇ ਨਾਨਕ ਨੇ ਜਿੰਨੇ ਜੋਗੇ ਕਰਿਆ ਬਈ, ਨਾਲ ਆ ਤੁਹਾਡੇ। ਧੰਨਵਾਦ ਜੀ,
ਓਕੇ, thank you. ਮੈਂ ਕਹਿੰਦਾ ਗੱਡੀ ਬਣਾਈ ਪਈ ਪੂਰੀ, ਸਿਰਾ ਕਰਾਈ ਪਈ ਆ।
ਸਰਾ। ਲੈ ਵੀ ਸੱਜਣੋ, ਅਸੀਂ ਡੀਜ਼ਲ ਵਰਤਾਉਣ ਚੱਲੇ ਸੀ। ਆ ਕਿਹੜਾ ਆ ਗਿਆ ਓਏ ਦਰਿਆ, ਸਤਲੁਜ ਆ ਰਾਵੀ? ਇਹ ਤਾਂ ਸਾਨੂੰ ਵੀ ਨਹੀਂ ਪਤਾ। ਬਾਡੀ ਇਹ ਪਾਣੀ ਘਟ ਗਿਆ, ਪਾਣੀ ਘਟ ਗਿਆ, ਹੁਣ ਆ ਜਾਣਾ ਸਾਰਾ ਕੰਮ ਲੋਟ। ਆਪਾਂ ਅੱਜ ਪਾਲ ਖਰੋੜ ਵੀਰ ਕੋਲੇ ਚੱਲੇ, ਆਪਣਾ ਫਰਜ਼ ਸੁਸਾਇਟੀ ਲਚਕਾਣੀ ਵਾਲੇ ਪਟਿਆਲੇ ਤੋਂ ਵੀਰ, ਉਹਨਾਂ ਦਾ ਬੰਨ ਤੇ ਉਰੇ ਕੰਮ ਚਲਾ ਰਿਹਾ ਉਹਨਾਂ ਨੇ, ਉੱਥੇ ਡੀਜ਼ਲ ਦੀ ਸੇਵਾ ਲੈ ਕੇ ਚੱਲੇ ਆ। ਸੱਜਣੋ, ਅਸੀਂ ਪਹੁੰਚਣ ਵਾਲੇ ਆ ਬਾਈ ਹਰੀਕੇ ਤੇ ਬਿਆਸ ਦਰਿਆ, ਉਰੇ ਵੀ ਕੰਮ ਚੱਲ ਰਿਹਾ ਉਰੇ, ਪਰ ਬਰੇਤੀ ਬਰੂਤੀ ਜਿਹੜੀ ਵੇਚ ਰਹੇ ਨੇ, ਬਸ ਪੌਕਲੈਨਾਂ ਚੱਲ ਰਹੀਆਂ ਨੇ। ਉਰੇ ਵੀ ਪਾਣੀ ਆਇਆ, ਦੇਖੋ ਦਰਿਆ ਚੋਂ ਬਰੇਤੀ ਚੱਕ ਰਹੇ ਨੇ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਵੀ ਮਿੱਤਰੋ, ਅੱਜ ਆਪਣਾ ਸੇਵਾ ਦਾ 24ਵਾਂ ਦਿਨ ਤੇ ਆਪਣੇ ਕੋਲ ਡੀਜ਼ਲ ਦੇ ਗਏ ਸੀ ਰਾਤਰਾਣੇ ਪਿੰਡ ਤੋਂ ਵੀ ਸੇਵਾ ਕਰਨੀ ਆ। ਆਪਣੇ ਬੰਨ ਤੇ ਵੀ ਉੱਥੇ ਦੇਤਾ ਸੀ ਆਪਾਂ 1000 ਲੀਟਰ ਤੇ 1000 ਲੀਟਰ ਅੱਜ ਲੈ ਕੇ ਆਏ ਸੀ। ਇਹ ਆਪਣੀ ਫਰਜ਼ ਸੁਸਾਇਟੀ ਲਚਕਾਣੀ ਵਾਲਿਆਂ ਨੂੰ, ਇੱਥੇ ਇਹਨਾਂ ਦਾ ਕੰਮ ਚੱਲੀ ਜਾਂਦਾ, ਇਹਨਾਂ ਨੂੰ ਦੇਣ ਆਏ ਆ ਆਪਾਂ। ਆਪਣਾ ਫਰਜ਼ ਸੁਸਾਇਟੀ ਪਿੰਡ ਲਚਕਾਣੀ ਪਟਿਆਲੇ ਵਾਲੇ। ਇਹਨਾਂ ਬਾਬਿਆਂ ਨੇ ਤਿੰਨ ਪਿੰਡ ਜਿਹੜੇ ਗੋਦ ਲਏ ਹੋਏ ਆ, ਇੱਥੇ ਨੁਕਸਾਨ ਹੋਇਆ ਸੀ ਆ, ਇਹਨਾਂ ਨੇ ਤਿੰਨ ਪਿੰਡ ਗੋਦ ਲਏ ਹੋਏ ਆ, ਉਹ ਪਿੰਡਾਂ ਦੀ ਰੇਤੀ ਬਰੂਤੀ ਦਾ ਕੰਮ ਚੱਲ ਰਿਹਾ। ਤੇ ਆਹ ਕਰੋ ਵੀ ਚੈੱਕ, ਇਹ ਸੰਸਥਾ ਨੂੰ ਆਪਾਂ 1000 ਲੀਟਰ ਡੀਜ਼ਲ ਦੇ ਕੇ ਚੱਲੇ ਆ ਤੇ ਬਾਕੀ ਬੰਨ ਤੇ ਚੱਲਦੇ ਆ।
ਪਹਿਲਾਂ ਪਹਿਲਾਂ ਕੰਮ ਨਿਬੇੜਤਾ ਸੀਗਾ ਜੀ।
ਠੀਕ ਹੈ।
ਆ ਜਿਹੜਾ ਉੱਪਰ ਪਾਣੀ ਦੀ ਪਰਤ ਜੀ ਚੜੀ ਹੈ ਜੀ, ਇਹ 6 ਤਰੀਕ ਦੀ ਰਾਤ ਨੂੰ ਪਾਣੀ ਆਇਆ ਸੀ ਜੀ।
ਹਾਂ ਹਾਂ।
ਇਹ 50 ਕਿੱਲੇ ਆਪਾਂ ਕੰਮ ਨਿਬੇੜਤਾ। 6 ਦੇ 6 ਟਰੈਕਟਰ ਆਪਣੇ ਚੱਲ ਰਹੇ ਨੇ, ਪਿੰਡ ਵਾਸੀਆਂ ਦੇ ਟਰੈਕਟਰ ਨੇ, ਡੀਜ਼ਲ ਆਪਾਂ ਪਾਇਆ ਜੀ।
ਨੀਰਾ ਭਾਈ ਠੀਕ।
ਹਾਂਜੀ, ਇਹ ਆਲੂ ਬੀਜਣੇ ਇਹਨਾਂ ਨੇ, ਇੱਥੇ ਤਾਂ ਸਿੱਧੀ ਬਿਜਾਈ ਹੋ ਜਾਣੀ ਲਵੇ ਲਵੇ।
ਅੱਛਾ।
ਇਹ ਜਿਹੜਾ 50 50 100 100 ਕਿੱਲਾ ਮਤਲਬ ਰੇਤ ਵਾਲਾ, ਇਸ ਪਿੰਡ ਦਾ ਆਪਾਂ ਨੇ 80% ਕੰਮ ਨਿਬੇੜਿਆ ਵਾ ਜੀ। ਇਹ ਝੁੱਗੀਆਂ ਪੀਰ ਬਖਸ਼ ਪਿੰਡ ਆ ਜੀ। ਇਦੋਂ ਅੱਗੇ ਆਪਾਂ ਚੱਲਾਂਗੇ ਰਾਦਲ ਕੇ ਪਿੰਡ ਜੀ, ਜਿਹਦਾ ਹਜੇ ਆਪਾਂ ਨੇ ਇੱਕ ਵੀ ਕਿੱਲਾ ਪੱਧਰ ਨਹੀਂ ਕੀਤਾ, ਜਿਹਦਾ ਕੱਲਾ ਬੰਨ ਆ ਦੇਖੋ ਉਰੇ ਚੱਲ ਰਹੇ ਨੇ।
ਕਰਿਆ ਨਹੀਂ। ਹਾਂ।
ਆਹ ਉਰੇ ਨਿਗਾਹ ਮਾਰੋ, ਦੇਖੋ ਤੁਹਾਨੂੰ ਟਰੈਕਟਰ ਦਿਖਦੇ ਨੇ ਜੀ, ਉੱਥੇ ਆ ਜੀ ਉਹ ਬੰਨ ਜਿਹੜਾ ਤੁਸੀਂ ਵੀਡੀਓ ਉਹ ਦੇਖੋ।
ਉਹ ਟਰੈਕਟਰ ਦੀ। ਹਾਂ। ਅੱਛਾ।
ਹਾਂਜੀ, ਹੁਣ ਉਹ ਨਾ ਮਤਲਬ ਜਿੰਨੀ ਕੁ ਖਿੱਚੀ ਜਾਂਦੀ ਆ, ਇੱਕ ਖੇਤਾਂ 'ਚ ਜ਼ਮੀਨ ਉਹ ਕਰ ਰਹੇ ਨੇ, ਇਕੱਠੀ ਕਰ ਰਹੇ ਨੇ ਰੇਤ, ਤੜਕੇ ਜੇਸੀਬੀ ਭਰੂਗੀ, ਟਰੈਲੀਆਂ 'ਚ ਬੰਨ ਤੇ ਲਿਆਈ ਜਾਊਗੀ।
ਬਸ ਅੱਛਾ।
ਉਦੋਂ ਅੱਗੇ ਆਪਾਂ ਚੱਲਾਂਗੇ ਜਿੱਥੇ ਤੀਜੀ ਥਾਵੇਂ ਚੱਲਦੇ ਨੇ ਜੀ। ਜੇ ਆਪਾਂ ਨੇ ਉਹ ਟਰੈਕਟਰਾਂ ਕੋਲੇ ਜਾਣਾ ਜੀ, ਆਪਾਂ ਨੂੰ ਐ ਕੱਢ ਕੇ ਨਾ ਮਤਲਬ ਜੁੱਤੀ ਕੱਢ ਕੇ ਵਿੱਚ ਦੀ ਤੁਰ ਕੇ ਹੋ ਜਾਂਗੇ ਜੀ।
ਇਹ ਜਾਣਾ ਬੰਦਾ।
ਹਾਂਜੀ, ਚਲੋ ਆਜੋ ਜੀ। ਇਸ ਪਿੰਡ ਦਾ ਸਭ ਤੋਂ ਘੱਟ ਨੁਕਸਾਨ ਆ ਜੀ, ਜਿਹੜਾ ਵਿਚਾਲੇ ਪਿੰਡ ਆ ਰਾਦਲ ਕੇ, ਉਹਦਾ ਸਭ ਤੋਂ ਵੱਧ ਨੁਕਸਾਨ ਆ ਜੀ।
ਉਹ ਜ਼ਿਆਦਾ। ਹਾਂ,
ਹਾਂਜੀ ਬਾਪੂ ਜੀ ਠੀਕ ਹੋ?
ਹਾਂਜੀ।
ਤੁਹਾਡੀ ਪੈਲੀ ਕਿਹੜੀ ਆ ਜੀ?
ਕੀ ਠੀਕ ਹੈ ਬਾਬਾ ਜੀ। ਆਪਣੀ ਆਵੇ ਇੱਥੋਂ ਰੰਪ ਤੋਂ ਲੈ ਗਿਆ ਅੱਗੇ ਰੇਤਾ ਪਈ ਆ ਫੌਜੀ ਨਾਲ ਬੰਨੇ ਰਸਤਾ ਪਿਆ।
ਅੱਛਾ ਠੀਕ ਹੈ ਜੀ, ਠੀਕ ਹੈ, ਠੀਕ।
ਅੱਛਾ। ਕਿਸਾਨ ਦੇ ਬੰਨੇ।
ਆਜੋ ਜੀ, ਬੈਠੋ ਬਾਪੂ ਜੀ।
ਬਾਈ ਗਲਤ ਲੈ ਆਇਆ ਹੁਣ, ਉਹ ਗਲਤ ਲੈ ਆਇਆ।
ਉਹ ਗਲਤ ਡਰਾਈਵਰ ਗਾਂ ਨਹੀਂ ਖੜ ਜਾ ਵੀ ਰੁਕ ਜਾ ਉਹਨਾਂ ਨੂੰ।
ਲੋ ਵੀ ਉਰੇ ਕੰਮ ਚੱਲੀ ਜਾਂਦਾ ਤੇ ਅਸੀਂ ਉਦੋਂ ਪਹਿਲਾਂ ਪਹਿਲਾਂ ਦੂਜੇ ਉੱਤੇ ਦੇਖ ਕੇ ਆਏ ਆ, ਉਰੇ ਜਿਹੜਾ ਕਾਫੀ ਨੁਕਸਾਨ ਹੈ, ਇਹ ਬੰਨ ਟੁੱਟਿਆ ਹੋਇਆ, ਬੰਨ ਬੰਨਣ ਦੀ ਸੇਵਾ ਚੱਲ ਰਹੀ ਆ। ਤੇ ਇੱਥੇ ਔਖਾ ਹੀ ਸੀ ਟੈਂਕੀ ਜਿਹੀ ਲਿਆਉਣੀ, ਤਾਂ ਕਰਕੇ ਅਸੀਂ ਉੱਥੇ ਵੱਡੀ ਟੈਂਕੀ 'ਚ ਤੇਲ ਕੱਢਤਾ ਸੀ ਸਵੇਰੇ, ਉੱਥੋਂ ਪਾ ਕੇ ਤੇਲ ਟਰੈਕਟਰ ਉਰੇ ਆਉਂਦੇ ਨੇ ਸਾਰਾ ਸੇਵਾ 'ਚ, ਤਾਂ ਕਰਕੇ ਆਪਾਂ ਗੁਰੂ ਘਰ ਵਾਲੀ ਟੈਂਕੀ 'ਚ ਕੱਢ ਕੇ ਚੱਲੇ ਆ। ਇਹ ਆ ਗਿਆ ਬਿਆਸ ਦਰਿਆ।
ਵੀ ਅਸੀਂ ਆ ਗਏ ਵਾਪਸ ਗੁਰੂ ਘਰ ਤੇ ਉਧਰ ਮੁੰਡੇ ਲੱਗ ਰਹੇ ਨੇ ਡੀਜ਼ਲ ਕੱਢਣ। ਤੇ ਸਾਨੂੰ ਬਾਬਾ ਜੀ ਏਰੀਆ ਦਿਖਾ ਕੇ ਲਿਆਏ ਸੀ ਜਿੱਥੇ ਜਿੱਥੇ ਸੇਵਾ ਚੱਲ ਰਹੀ ਆ। ਕੰਮ ਬਹੁਤ ਜ਼ਿਆਦਾ ਆ, ਡੀਜ਼ਲ ਦੀ ਲੋੜ ਬਹੁਤ ਜ਼ਿਆਦਾ ਆ ਉਰੇ, ਟਰੈਕਟਰਾਂ ਦੀ ਲੋੜ ਆ।
ਤੇ ਸਾਡੇ ਕੋਲੇ ਸਾਡਾ ਭਰਾ ਪਹੁੰਚੇ ਨੇ ਜੀ, ਪਾਤੜਾਂ ਦੇ ਨਾਲ ਪਿੰਡ ਆ ਜੀ ਵੀਰ ਦਾ, ਰਾਏ ਧਰਾਣੇ ਤੋਂ ਜਿਹੜਾ ਡੀਜ਼ਲ ਦੀ ਸੇਵਾ ਕੀਤੀ ਆ ਜੀ ਵੀਰ ਉਹਨਾਂ ਨੇ 1000 ਲੀਟਰ। ਤੇ ਵੀਰ ਦਾ ਪਿੰਡ ਹੈਗਾ ਹਰੀਗੜ੍ਹ। ਇਹ ਵੀਰ ਉਹਨੀ ਟਰੈਕਟਰ ਲੈ ਕੇ ਪਹੁੰਚੇ ਨੇ ਜੀ। ਉਧਰ ਅੰਮ੍ਰਿਤਸਰ ਇਲਾਕੇ 'ਚ ਵੀ ਜਿਹੜਾ ਕਰਾਹ ਦੀ ਸੇਵਾ ਕਰਦੇ ਰਹੇ। ਸਾਡੇ ਕੋਲੇ ਤਰਨਤਾਰਨ ਸਾਹਿਬ ਡੀਜ਼ਲ ਲੈ ਕੇ ਪਹੁੰਚੇ ਨੇ। ਅੱਜ ਦੇ ਵਿੱਚ ਵੀ ਇਹਨਾਂ ਨੇ ਸੇਵਾ ਕੀਤੀ, ਵੱਖ-ਵੱਖ ਥਾਵਾਂ ਤੇ ਅੱਜ ਵੀ ਸੇਵਾ ਕੀਤੀ। ਜੇ ਅੱਜ ਗੱਲ ਕਰੀਏ ਰੇਤ ਦੀ, ਉੱਥੇ ਇਦਾਂ ਦੇ ਟਰੈਕਟਰ ਚੱਲਦੇ ਨੇ ਵੱਡੇ। ਛੋਟਾ ਟਰੈਕਟਰ, ਚਲੋ ਮੈਂ ਮਾੜਾ ਨਹੀਂ ਕਹਿੰਦਾ ਹੈਗਾ, ਛੋਟਾ ਟਰੈਕਟਰ ਕਈ ਵਾਰੀ ਓਨਾ ਜ਼ੋਰ ਨਹੀਂ ਮਾਰਦਾ ਜਿੱਥੇ ਵੱਡੇ ਟਰੈਕਟਰ ਜ਼ੋਰ ਮਾਰਦੇ ਨੇ। ਮਤਲਬ ਇਸ ਕਰਕੇ ਇਹ ਅੱਜ ਜਿਹੜਾ ਪਤਾ ਲੱਗਦਾ ਵੀ ਇਹ ਟਰੈਕਟਰਾਂ ਦੀ ਲੋੜ ਕਿੱਥੇ ਪੈਂਦੀ ਹੈ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਚੜ੍ਹਦੀ ਕਲਾ ਕਰੇ ਸਾਰਿਆਂ ਦੀ। ਦਾਨੀ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਔਰ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ। ਅਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਵੱਲੋਂ ਜਿਹੜਾ ਪਿੰਡ ਤੂਤ ਦੇ ਵਿੱਚ ਅਸੀਂ ਬੈਠੇ ਹਾਂ ਜੀ, ਸਾਡੀ ਬੇਨਤੀ ਹੈ ਇਹਨੂੰ ਸ਼ੇਅਰ ਕਰਿਓ, ਡੀਜ਼ਲ, ਖਾਦ, ਬੀਜ ਦੀ ਸਪੋਰਟ ਹੋਰ ਕਰਿਓ ਵੱਡੇ ਪੱਧਰ ਤੇ, ਤਾਂ ਜੋ ਜਿਹੜੀ ਪਿਛਲੇ 2 ਮਹੀਨੇ ਤੋਂ ਸੇਵਾ ਚੱਲ ਰਹੀ ਹੈ ਇਹਨੂੰ ਆਪਾਂ 1 ਮਹੀਨੇ 'ਚ ਨਿਬੇੜ ਦਈਏ, ਇੱਕ ਨਹੀਂ ਤਾਂ 1.5 ਮਹੀਨੇ 'ਚ ਨਿਬੇੜ ਦਈਏ, ਤਿੰਨੇ ਪਿੰਡਾਂ ਦੀ ਜ਼ਮੀਨ ਪੱਧਰ ਕਰ ਦਈਏ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹੀ ਮਿੱਤਰੋ, ਬਾਬਾ ਜੀ ਕਹਿੰਦੇ ਟਰੈਕਟਰ ਚਲਾ ਕੇ ਦੇਖਣਾ। ਬਾਬਾ ਜੀ ਨੇ ਟਰੈਕਟਰ ਦੀ ਗੇੜੀ ਦਿੱਤੀ ਆ। ਕਿਵੇਂ ਲੱਗਿਆ ਬਾਬਾ ਜੀ?
ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ।
ਘੈਂਟ ਆ ਜੀ?
ਬਹੁਤ ਬਹੁਤ, ਕੀ ਅੰਤ ਆ।
ਬਾਬਾ ਜੀ ਕਹਿੰਦੇ ਕਿ ਸੋਹਣਾ ਵੀ ਬਣਾਇਆ ਹੋਇਆ, ਚਲਾਈ ਵੀ ਵਧੀਆ ਹੈਗੀ।
ਬਹੁਤ ਜ਼ਿਆਦਾ ਵਧੀਆ ਵੀਰੇ। ਸੱਚੇ ਪਾਤਸ਼ਾਹ ਵਾਹਿਗੁਰੂ ਤੈਨੂੰ ਤਰੱਕੀਆਂ ਦੇਵੇ।
ਧੰਨਵਾਦ ਜੀ, ਧੰਨਵਾਦ ਜੀ। ਲਓ ਜੀ, ਹੁਣ ਆਪਾਂ ਚੱਲੇ ਵਾਪਸ ਬਈ, ਤੇ ਹੁਣ ਆਪਾਂ ਜਾਣਾ ਵਾਪਸ ਬਈ, ਕਿਉਂਕਿ ਦੀਵਾਲੀ ਨੇੜੇ ਆ ਗਈ, ਪਿੰਡ ਜਾਣ ਦੀ ਸਲਾਹ ਸਾਡੀ। ਚੱਲੀਏ ਬਈ ਲਾਡੀ?
ਚਲੋ ਜੀ, ਬਹੁਤ ਧੰਨਵਾਦ ਬਾਈ ਜੀ ਤੁਹਾਡਾ ਸਾਰਿਆਂ ਦਾ।
ਨਹੀਂ ਨਹੀਂ, ਕੋਈ ਚੱਕਰ ਨਹੀਂ ਜੀ। ਓਕੇ ਬਈ, ਰਿਆਤ ਰਾਣੇ ਪਿੰਡ ਵਾਲਿਓ, ਤੁਹਾਡਾ ਵੀ ਧੰਨਵਾਦ ਵੀਰ। ਲੈ ਵੀ ਮਿੱਤਰੋ, ਹੁਣ ਆਪਾਂ ਵਾਪਸ ਚੱਲੇ ਆਂ। ਤੇ ਬਾਈ ਦੀ ਸੇਵਾ ਤਾਂ ਤੁਸੀਂ ਪਹਿਲਾਂ ਤੋਂ ਜਾਣਦੇ ਹੋ, ਬਾਈ ਨੂੰ ਬਹੁਤ ਸੇਵਾ ਕਰਦਾ ਬਾਈ, ਤੇ ਹੁਣ ਵੀ ਹੜ੍ਹ ਪੀੜਤਾਂ ਨਾਲ ਖੜਿਆ। ਤੇ ਸਭ ਤੋਂ ਪਹਿਲਾਂ ਹਨਾ ਬਾਈ, ਉਦਾਂ ਜਿਹੜੀ ਮਾੜੀ ਘਟਨਾ ਟਰੈਕਟਰ ਵਾਲੇ ਵੀਰ ਨਾਲ ਹੋਈ ਸੀ, ਸਭ ਤੋਂ ਪਹਿਲਾਂ ਇਹ ਸਟੈਡੀ ਜਾ ਕੇ ਉੱਥੇ ਖੜੀ ਸੀ। ਇਹਨਾਂ ਨੇ ਟਰੈਕਟਰ ਵਾਲਿਆਂ ਦਾ ਹੱਥ ਫੜਿਆ ਸੀ। ਇਹਨਾਂ ਦਾ ਧੰਨਵਾਦ ਵੀਰੇ ਉਸੇ ਲਈ ਵੀ ਤੁਹਾਡਾ।
ਧੰਨਵਾਦ, ਧੰਨਵਾਦ।
ਹਾਂਜੀ, ਉਹ ਤੇ ਕਿਉਂਕਿ ਜੇ ਤੁਸੀਂ ਨਾਲ ਖੜੇ ਬਾਈ, ਟਰੈਕਟਰ ਵਾਲਿਆਂ ਦਾ ਹੋਰ ਹੌਸਲਾ ਵੱਧ ਜਾਂਦਾ ਵੀ ਹਾਂ, ਬੰਦੇ ਆ ਕੇ ਯਾਰ ਨਾਲ ਖੜ ਜਾਂਦੇ ਨੇ ਜੇ ਇਹੋ ਜਿਹੀ ਘਟਨਾ ਹੋ ਜੇ, ਤੇ ਫਿਰ ਟਰੈਕਟਰ ਵਾਲੇ ਡਰਦੇ ਨਹੀਂ ਹੈਗੇ ਕਿਸੇ ਚੀਜ਼ ਤੋਂ। ਤੁਹਾਡਾ ਧੰਨਵਾਦ ਬਾਈ, ਤੁਸੀਂ ਸਭ ਤੋਂ ਪਹਿਲਾਂ ਜਾ ਕੇ ਉਹ ਟਰੈਕਟਰ ਵਾਲੇ ਵੀਰਾਂ ਦੀ ਬਾਂਹ ਫੜੀ। ਬਹੁਤ ਬਹੁਤ ਧੰਨਵਾਦ ਜੀ, ਤੁਹਾਡੇ ਹੌਸਲੇ ਨਾਲ ਹੀ ਅਸੀਂ ਤੁਰੇ ਫਿਰਦੇ ਹਾਂ ਬਾਈ।
ਧੰਨਵਾਦ ਤੁਹਾਡਾ, ਧੰਨਵਾਦ ਵੀਰੇ, ਤੁਹਾਡਾ ਧੰਨਵਾਦ।
ਬਹੁਤ ਬਹੁਤ ਧੰਨਵਾਦ ਵੀਰ। ਤੇ ਬਾਈ ਸੇਵਾ ਵੱਧ ਤੋਂ ਵੱਧ ਕਰੋ, ਇਹਨਾਂ ਨੂੰ ਬਾਈਆਂ ਨੂੰ ਲੋੜ ਆ, ਕਿਉਂਕਿ ਤਿੰਨ ਪਿੰਡ ਗੋਦ ਲਏ ਹੋਏ ਆ ਤੇ ਇੱਥੇ ਥੋੜ੍ਹੀ ਜਿਹੀ ਸੇਵਾ ਵੀ ਘੱਟ ਆ ਰਹੀ ਹੈਗੀ। ਇੱਥੇ ਲੋੜ ਸੇਵਾ ਦੀ ਜ਼ਿਆਦਾ ਹੈਗੀ ਤੇ ਪਹੁੰਚ ਬਾਈ ਕੋਲ ਘੱਟ ਰਹੀ ਹੈਗੀ, ਕਿਉਂਕਿ ਲੰਮਾ ਕੰਮ ਚੱਲਣਾ ਤੇ ਤਿੰਨ ਪਿੰਡਾਂ ਦੀ ਜ਼ਮੀਨ ਸੰਭਾਲਣੀ ਤੇ ਹੋਰ ਕੰਮ ਕਰਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ, ਅੱਜ ਦੀ ਵੀਡੀਓ 'ਚ ਤੁਹਾਡੇ ਨਾਲ ਕੁਝ ਕੁ ਗੱਲਾਂ ਕਰਨੀਆਂ ਸੀਗੀਆਂ। ਜਿਵੇਂ ਕਿ ਆਪਾਂ 2-3 ਦਿਨਾਂ ਤੋਂ ਆਪਾਂ ਵੀਡੀਓ ਨਹੀਂ ਪਾ ਰਹੇ ਵੀ 21ਵਾਂ ਦਿਨ ਆਪਣਾ, 21ਵਾਂ ਦਿਨ। ਆਪਾਂ ਲਗਾਤਾਰ ਪਹਿਲਾਂ ਪਾ ਰਹੇ ਸੀ ਵੀ 16ਵਾਂ ਦਿਨ, 17ਵਾਂ ਦਿਨ, 28, ਹਨਾ, 18ਵਾਂ ਦਿਨ। ਅੱਜ ਆ ਬਾਈ ਆਪਣਾ ਸੇਵਾ ਦਾ 24ਵਾਂ ਦਿਨ। ਅਸੀਂ 2 ਦਿਨਾਂ ਤੋਂ ਜਿਹੜਾ ਦਿਨ ਰਾਤ ਸੇਵਾ ਕਰ ਰਹੇ ਹਾਂਗੇ। ਪਹਿਲਾਂ ਆਪਣਾ ਜਿਹੜਾ ਟਰੈਕਟਰ ਖਰਾਬ ਹੋ ਗਿਆ ਸੀ, ਆਪਾਂ ਜੱਗੇ ਬੌਸ ਕੋਲੇ ਗਏ। ਰਾਤ ਨੂੰ ਇਹ ਗਏ ਸੀ ਤੇ ਰਾਤ ਨੂੰ ਹੀ ਵਾਪਸ ਆਏ ਸੀ। ਰਾਤ ਨੂੰ ਇਸ ਕਰਕੇ ਵਾਪਸ ਆਏ ਸੀ ਵੀ ਅਗਲੇ ਦਿਨ ਸਵੇਰੇ ਜਿਹੜੀ ਸੇਵਾ ਕਰ ਲਈ ਆਪਾਂ ਬੰਨ੍ਹ ਤੇ। ਉਦਾਂ ਬਾਈ ਜੱਗਾ ਵੀ ਰੱਖਦਾ ਸੀ ਆਪਾਂ ਨੂੰ ਵੀ ਰਹਿ ਜਾਓ, ਹਨੇਰਾ ਹੋ ਰਿਹਾ। ਆਪਾਂ ਉੱਥੋਂ 9:30 ਦੇ ਕਰੀਬ ਚੱਲੇ ਸੀ ਵੀ ਤੜਕੇ ਦਿਨ ਦੀ ਆ ਜਿਹੜੀ ਸੇਵਾ ਨਾ ਆਪਣੀ ਖਰਾਬ ਹੋਵੇ, ਤਾਂ ਕਰਕੇ ਅਸੀਂ ਰਾਤ ਨੂੰ 1-1:30 ਵਜੇ ਘਰੇ ਪਹੁੰਚੇ। ਅਗਲੇ ਦਿਨ ਅਸੀਂ ਡੀਜ਼ਲ ਦੀ ਸੇਵਾ ਕੀਤੀ, ਜੋ ਆਪਾਂ ਨੂੰ ਪਿੰਡ ਰਿਆਇਤ ਰਾਣੇ ਵੱਲੋਂ ਆਈ ਹੋਈ ਸੀ, ਉਹ ਆਪਾਂ ਡੀਜ਼ਲ ਦੀ ਸੇਵਾ ਵਰਤਾਉਂਦੇ ਫਿਰਦੇ ਸੀ। ਤੇ ਅੱਜ ਵੀ ਆਪਾਂ ਪਾਲ ਬਾਈ ਕੋਲ, ਪਾਲ ਖਰੋੜ ਕੋਲ, ਆਪਣਾ ਫਰਜ਼ ਸਟੈਡੀ ਕੋਲ 1000 ਲੀਟਰ ਡੀਜ਼ਲ ਦੇ ਕੇ ਵਾਪਸ ਜਾ ਰਹੇ ਹਾਂ। ਉਹ ਬਾਈ ਵੀ ਸਾਨੂੰ ਵਾਪਸ ਨਹੀਂ ਆਣ ਦੇ ਰਿਹਾ ਸੀ, ਕਿਉਂਕਿ ਅਸੀਂ ਸੁਲਤਾਨਪੁਰ ਤੋਂ 60-70 ਕਿਲੋਮੀਟਰ ਅੱਗੇ ਗਏ ਸੀ, ਜਿੱਥੇ ਉਹਨਾਂ ਨੇ ਤਿੰਨ ਪਿੰਡ ਗੋਦ ਲਏ ਹੋਏ ਆ, ਉੱਥੇ ਅਸੀਂ ਡੀਜ਼ਲ ਦੀ ਸੇਵਾ ਕਰਕੇ ਆਏ ਆ। ਉਹ ਬਾਈ ਵੀ ਸਾਨੂੰ ਵਾਪਸ ਨਹੀਂ ਆਣ ਦਿੰਦਾ ਸੀ, ਇਸ ਕਰਕੇ ਵਾਪਸ ਆਏ ਆ ਵੀ ਸਵੇਰ ਨੂੰ ਜਿਹੜੀ ਅਸੀਂ ਸੇਵਾ ਕਰ ਸਕੀਏ। ਤੇ 2-3 ਦਿਨਾਂ ਤੋਂ ਆਪਾਂ ਵੀਡੀਓ ਜਾਂ ਸਟੋਰੀ ਇਸ ਕਰਕੇ ਨਹੀਂ ਪਾ ਰਹੇ ਸੀ, ਕਿਉਂਕਿ ਮੈਨੂੰ ਘਰੋਂ ਕਿਹਾ ਹੋਇਆ ਵੀ ਰਾਤ ਨੂੰ ਨਹੀਂ ਤੁਰਨਾ ਕਿਤੋਂ ਵੀ, ਤਾਂ ਕਰਕੇ ਮੈਂ ਸਟੋਰੀ ਨਹੀਂ ਪਾ ਰਿਹਾ ਸੀ ਵੀ ਆਪਾਂ ਕਿੱਥੇ ਫਿਰਦੇ ਆ, ਕਿੱਥੇ ਨਹੀਂ, ਹਨਾ। ਸੋ ਹੁਣ ਵੀਡੀਓ ਦੇਖਣਗੇ, ਸ਼ਾਇਦ ਘਰੋਂ ਗਾਲਾਂ ਵੀ ਪੈ ਜਾਣ, ਤਾਂ ਕਰਕੇ ਆਪਾਂ ਵੀਡੀਓ ਨਹੀਂ ਪਾ ਰਹੇ ਸੀ। ਤੇ ਅੱਜ ਆਪਣੀ ਸੇਵਾ ਦਾ 24ਵਾਂ ਦਿਨ ਆ ਬਾਈ, ਲਗਾਤਾਰ 24 ਦਿਨ ਹੋ ਗਏ ਆਪਾਂ ਨੂੰ ਸੇਵਾ ਕਰਦੇ ਨੂੰ। 24 ਦਿਨ ਆਪਾਂ ਘਰੇ ਨਹੀਂ ਗਏ। ਹੁਣ ਆਉਣ ਵਾਲੀ ਦੀਵਾਲੀ ਕਰਕੇ ਆਪਾਂ ਨੂੰ ਘਰ ਵੀ ਜਾਣਾ ਪੈਣਾ, ਕਿਉਂਕਿ ਘਰ ਦੇ ਵੀ ਕੰਮਕਾਰ ਯਾਰ, ਲਗਾਤਾਰ ਆਪਾਂ 24 ਦਿਨ ਬਾਹਰ ਰਹੇ ਹਾਂ, ਥੋੜ੍ਹੇ ਜਿਹੇ ਕੰਮਾਂ ਕਾਰਾਂ 'ਚ ਹੱਥ ਵਟਾਉਣਾ ਪੈਣਾਗਾ, ਤਾਂ ਕਰਕੇ ਆਪਾਂ ਨੂੰ ਹੁਣ ਘਰੇ ਜਾਣਾ ਪੈਣਾ। 25ਵਾਂ ਦਿਨ ਆਪਣਾ ਉਰੀ ਲੱਗਣਾ, 2-4 ਦਿਨ ਹੋਰ ਲੱਗਣੇ ਆ ਤੇ ਆਪਾਂ ਦੀਵਾਲੀ ਤੋਂ ਪਹਿਲਾਂ ਜਿਹੜਾ ਘਰੇ ਜਾਣਾ, ਇੱਕ ਦਿਨ ਚਾਹੇ ਪਹਿਲਾਂ ਜਾਣਾ ਪਵੇ, ਪਰ ਦੀਵਾਲੀ ਤੋਂ ਪਹਿਲਾਂ ਸਾਨੂੰ ਜਾਣਾ ਪੈਣਾ। ਉਸ ਤੋਂ ਬਾਅਦ ਆਪਾਂ ਪਾਲ ਬਾਈ ਨਾਲ ਵਾਅਦਾ ਕਰਕੇ ਆਏ ਕਿ ਆਪਾਂ ਟਰੈਕਟਰ ਲੈ ਕੇ ਆਵਾਂਗੇ। ਮੇਰੇ ਨਾਲ ਲਾਡੀ ਵੀ ਦਿਨ ਰਾਤ ਉਦਾਂ ਦਾ ਨਾਲ ਹੀ ਆ, ਕਿਉਂ ਲਾਡੀ?
ਹਾਂ ਬਾਈ, ਹਾਂ।
ਤੇ ਉਹ ਹੁਣ ਵੀਡੀਓ ਬਣਾ ਰਿਹਾ, ਇਸ ਕਰਕੇ ਅਸੀਂ ਦੋਏ ਜਾਣੇ ਆ, ਤਾਂ ਕਰਕੇ ਉਹਨੂੰ ਸਾਹਮਣੇ ਨਹੀਂ ਲੈ ਕੇ ਆ ਸਕਦਾ ਮੈਂ, ਫੋਟੋ ਮੈਂ ਲਾ ਦੂੰ ਵੀਰ ਦੀ। ਤੇ ਦਿਨ ਰਾਤ ਇਹ ਮੇਰੇ ਨਾਲ ਰਹਿ ਰਿਹਾ ਗਾ, ਇਹਦਾ ਵੀ ਧੰਨਵਾਦ। ਤੇ ਹੋਰ ਸੰਗਤ ਦਾ ਜਿਹੜੀ ਸਹਿਯੋਗ ਦੇ ਰਹੀ ਹੈ, ਉਹਨਾਂ ਦਾ ਵੀ ਧੰਨਵਾਦ। ਪਿੰਡ ਰਾਏਤਰਾਣਾ ਜੋ ਮੈਨੂੰ ਡੀਜ਼ਲ ਵਾਸਤੇ ਸੇਵਾ ਦੇ ਕੇ ਗਏ ਸੀ, ਆਪਾਂ ਉਹਨਾਂ ਦੀ ਸੇਵਾ ਨਿਭਾਉਂਦੇ ਫਿਰਦੇ ਹਾਂ ਦਿਨ ਰਾਤ ਕਰਕੇ, ਕਿ ਆਪਣੀ ਦਿਨ ਦੀ ਸੇਵਾ 'ਚ ਵੀ ਵਿਘਨ ਨਾ ਪਵੇ, ਰਾਤ ਨੂੰ ਉਹਨਾਂ ਦੀ ਸੇਵਾ ਆਪਾਂ ਲਾ ਕੇ ਆਏ ਹਾਂ। ਸੋ ਸਾਰੀ ਸੰਗਤ ਦਾ ਧੰਨਵਾਦ ਬਈ, ਜਿਹੜੇ ਸਪੋਰਟ ਕਰਦੇ ਨੇ, ਬਹੁਤ ਬਹੁਤ ਧੰਨਵਾਦ। ਲਓ ਬਈ ਸੱਜਣੋ, 10 ਦਾ ਪੂਰੇ 10 ਵੱਜ ਗਏ। ਲਾਡੀ, 10 ਵੱਜ ਗਏ, 10 ਵਜੇ ਪਹੁੰਚ ਗਏ ਬਈ ਘਰੇ। ਕੱਲ੍ਹ ਨੂੰ ਦੇਖਦੇ ਹਾਂ ਕੀ ਪਲਾਨ ਬਣਦਾ। ਪਹਿਲਾਂ ਆਪਾਂ ਥੋੜ੍ਹੀ ਜਿਹੀ ਡੀਜ਼ਲ ਦੀ ਸੇਵਾ ਕਰਨੀ ਆ, ਫਿਰ ਦੀਵਾਲੀ ਨੇੜੇ ਆਈ ਜਾਂਦੀ ਆ, ਘਰ ਵੀ ਜਾਣਾ। ਉਹ ਗੋਰਾ ਅੱਜ ਵੀ ਜਾਗਦਾ ਫਿਰਦਾ। ਉਹ ਕਿਉਂ ਗੋਰੇ?
ਨੀਂਦ ਨਹੀਂ ਆਈ ਤੈਨੂੰ ਅੱਜ?
ਆਪਣੇ ਬਿਨਾਂ ਇਹਨੂੰ ਵੀ ਨਹੀਂ ਨੀਂਦ ਆਉਂਦੀ।
ਆਏ ਹਾਏ।
ਹੈ ਗੋਰੇ, ਕਿੱਦਾਂ ਭਾਜੀ?
ਵਧੀਆ ਜੀ, ਤੁਸੀਂ
ਗਏ ਸੀ ਕਿ ਟਰੈਕਟਰ ਲੈ ਕੇ ਕਿ ਗਈ ਨਹੀਂ?
ਗਿਆ ਦੀ ਬੰਨ ਤੇ ਆਪਣਾ ਟਰੈਕਟਰ?
ਗਿਆ ਸੀ, ਲੈ ਗਏ।
ਬਸ ਠੀਕ ਆ।
ਬਾਬਾ ਠੀਕ ਆ। ਇੱਕ ਟਰੈਕਟਰ ਤਾਂ ਵਿਹਲਾ, ਉਹਦੀ ਤਾਂ ਸੇਵਾ ਲਾਉਣੀ ਸੀ। ਗਿਆ ਸੀ? ਕਿੰਨੇ ਵਜੇ ਆਇਆ?
ਮੈਂ ਆਇਆ, ਟਾਈਮ ਕਿੰਨਾ ਹੋ ਗਿਆ ਹੁਣ?
ਹੁਣ ਤਾਂ 10 ਵੱਜ ਗਏ।
10 ਜੀ, 7 ਕੁ ਵਜੇ ਆ ਗਿਆ, 7, 7:30।
7, 7:30। ਕਿੰਨੇ ਵਜੇ ਗਿਆ ਸੀ?
ਮੈਂ ਗਿਆ ਸੀ ਤੋਂ 10 ਵਜੇ ਚੱਲ ਗਿਆ ਸੀ, ਜਦੋਂ ਤੁਸੀਂ ਗਏ ਉਦੋਂ ਮੈਂ ਬਾਅਦ ਚੱਲ ਗਿਆ ਸੀ।
ਲੇਟ ਹੋ ਗਿਆ ਹੈ। ਚਲੋ ਕੋਈ ਨਹੀਂ, ਇੱਕ ਟਰੈਕਟਰ ਵਿਹਲਾ ਸੀ ਆਪਣਾ, ਉਹ ਗੋਰੇ ਨੂੰ ਲੈ ਕੇ ਭੇਜਤਾ ਸੀ ਤੇ ਆਪਾਂ ਪਹੁੰਚ ਗਏ ਘਰੇ। ਹੁਣ ਰੋਟੀ ਰੂਟੀ ਖਾਂਦੇ ਆ, ਡੀਜ਼ਲ ਦੀ ਸੇਵਾ ਕਰੇ, ਕੱਲ੍ਹ ਨੂੰ ਬੰਨ ਤੇ ਕਰਨੀ ਆ। ਓਕੇ ਬਾਏ, ਅੱਜ ਦਾ ਵਲੌਗ the and.